ਉਹ ਵੀ ਇੱਥੇ ਵੀ ਉਸ ਤਰ੍ਹਾਂ ਦੀ ਤੇ ਉੱਥੇ ਵੀ ਉਸ ਤਰ੍ਹਾਂ ਦੀ।
ਹੂੰ।
ਮਨਜੀਤ ਘਰ ਮੈਂ ਗਈ, ਮਨਜੀਤ ਨੂੰ ਦੱਸ ਤੇ ਦਿੱਤਾ ਵੀ ਵਹੁਟੀ ਦੇ ਸੱਟ ਲੱਗੀ ਹੱਥ ਤੇ, ਤੇ ਉਹ ਤੇ ਨਾ ਪਤਾ ਨਹੀਂ ਵੀ ਰਾਤ ਉਹਨੇ ਕਿਸ ਤਰ੍ਹਾਂ ਕੱਟੀ ਉਹਨੇ।
ਅੱਛਾ। ਹੂੰ। ਅੱਛਾ।
ਦਿਨ ਚੜ੍ਹਦੇ ਹੀ ਆ ਗਈ ਪਤਾ ਲੈਣ, ਮੈਂ ਪਤਾ ਲੈਣ ਆਈ ਆ।
ਹੂੰ। ਹੂੰ।
ਸੂਹਾਂ ਬੜੀਆਂ ਰੱਖਦੀ ਉਹ ਕਿਤੇ।
ਇੱਥੇ ਵੀ ਇਹੋ ਕੁਝ ਹੀ ਆ, ਜੀ ਨਹੀਂ ਦਿੰਦੀ। ਅਜੇ ਤੁਸੀਂ ਜਾਣਾ ਹੀ ਆ ਤੇ ਵੇਖੀ ਚੜ੍ਹ ਤਾਲੂ ਤੇ ਆ ਜਾਣਾ ਇਹਨੇ।
ਹਾਂ, ਤੇ ਆਂਦੀ ਮੈਂ ਤੇ ਰਾਤ ਹੀ ਆਉਣ ਲੱਗੀ ਸੀਗੀ, ਮੈਂ ਤੇ ਕਿਤੇ ਮੈਂ ਤੇਰੇ ਕੁੱਤਿਆਂ ਤੋਂ ਡਰਦੀ ਨਹੀਂ ਆਈ, ਕਿਤੇ ਕੁੱਤੇ ਮੇਰੀ ਲੱਤ ਨਾ ਪਾੜ ਖਾਣ ਕਿਤੇ।
ਹੂੰ। ਚੰਗਾ ਹੁੰਦਾ ਇਹਨੂੰ ਪਾੜ ਖਾਂਦੇ ਤੇ ਪਤਾ ਲੱਗਦਾ ਇਹੋ ਜਿਹੀ ਨੂੰ ਵੀ ਸੂਹਾਂ ਲੈਂਦੀ ਲੋਕਾਂ ਦੇ ਘਰਾਂ ਦੀਆਂ।
ਸੂਹਾਂ ਬੜੀਆਂ ਲੈਂਦੀ ਕਿਤੇ।
ਆਪਣੀਆਂ ਨੌਵਾਂ ਭਾਵੇਂ ਪੁੱਛਦੀਆਂ ਨੇ ਹੁਣ, ਅਹੇ ਜੀ ਮੇਰੀਆਂ ਨੌਵਾਂ ਬੜੀਆਂ ਚੰਗੀਆਂ ਵਾ।
ਆਹੋ, ਇਸ ਤਰ੍ਹਾਂ ਹੀ ਆਂਦੀ, ਨੋਹਾਂ ਬੜੀਆਂ ਚੰਗੀਆਂ, ਨੋਹਾਂ ਬੜੀਆਂ ਚੰਗੀਆਂ ਮੇਰੀਆਂ। ਤੇ ਮੈਂ ਉਹਨਾਂ ਦੇ ਘਰ ਗਈ, ਕਿਤੇ ਨੋਹਾਂ ਅੰਦਰੋਂ ਬਾਹਰ ਨਹੀਂ ਨਿਕਲੀਆਂ, ਫੋਨ ਲੈ ਕੇ ਹੀ ਅੰਦਰ ਬੈਠੀਆਂ ਰਹੀਆਂ।
ਹੂੰ।
ਪਤਾ ਨਹੀਂ ਉਹਨੇ ਵੀ ਕਹਾ ਕੋਈ ਬਾਹਰ ਆਇਆ ਜਾਂ ਨਹੀਂ ਆਇਆ।
ਦੱਸ।
ਆਪ ਸਿਫਤ ਇੰਨੀ ਕਰਦੀ ਨੋਹਾਂ ਦੀ, ਬੜੀਆਂ ਨੋਹਾਂ ਮੇਰੀਆਂ ਚੰਗੀਆਂ, ਬੜੀਆਂ ਨੋਹਾਂ ਚੰਗੀਆਂ। ਕਿਤੇ ਚਾਹ ਦਾ ਘੁੱਟ ਨਹੀਂ ਬਣਾਇਆ ਉਹਨੇ ਕੁੜੀਆਂ ਨੇ।
ਅੱਛਾ।
ਇਸ ਤਰ੍ਹਾਂ ਦੀਆਂ ਨੋਹਾਂ ਔਰੀਆਂ ਕਿਤੇ।
ਨਹੀਂ ਮੰਮੀ, ਓਦਾਂ ਇਹ ਗੱਲ ਹੀ ਓ, ਸਾਡੇ ਹੁਣ ਭਾਵੇਂ ਸੂਹਾਂ ਹੀ ਲੈਣ ਆਉਣ, ਚਾਹ ਪਾਣੀ ਦੇ ਪਹਿਲਾਂ ਪੁੱਛੀਦਾ ਵੀ ਕੱਲ ਨੂੰ ਕਿਤੇ ਗੱਲਾਂ ਨਾ ਕਰਨ ਵੀ। ਹਾਂ, ਮੇਰੀ ਤਾਂ ਸੱਸ ਵੀ ਓਦਾਂ ਦੀ, ਤੈਨੂੰ ਪਤਾ ਹੀ ਆ।
ਆਹੋ, ਉਹੀ ਕਿਹਾ ਤੈਨੂੰ ਚੰਗੀ ਮੱਤ ਦੇ ਕੇ ਭੇਜਿਆ ਤੈਨੂੰ, ਤਾਂ ਕਰਕੇ ਤੂੰ ਸਾਰਿਆਂ ਨੂੰ ਐ ਗਿਆ ਨੂੰ ਪੁੱਛਦੀ ਆ।
ਆਹੋ।
ਜੇ ਤੈਨੂੰ ਨਾ ਮੱਤ ਦੀ ਤੂੰ ਵੀ ਨਾ ਪੁੱਛਦੀ। ਤੇ ਇੱਕ ਉਹ ਸਾਡੇ ਵਾਲੀ ਆ, ਉਹ ਵੀ ਇਸ ਤਰ੍ਹਾਂ ਮਿਸ਼ਕ ਮਿਸ਼ਕ ਕਰਦੀ ਰਹਿੰਦੀ ਆ।
ਚੱਲ ਮੰਮੀ ਛੱਡ, ਚਾਹ ਪੀ ਲੈ ਤੂੰ। ਆ ਲੈ ਲਓ।
ਹੋਰ ਤੂੰ ਸੁਣਾ।
ਬਸ ਇਦਾਂ ਹੀ ਆ, ਲੰਘੀ ਜਾਂਦਾ ਵਾ। ਸਕੂਲੇ ਜਾਨੀ ਸੀ, ਉਹ ਵੀ ਕਹਿੰਦਾ ਟਾਈਮ ਨਹੀਂ ਪਾਸ ਹੁੰਦਾ, ਘਰ ਦਾ ਕੰਮ ਕਰ। ਹਾਰ ਕੇ ਤੇ ਉੱਥੋਂ ਵੀ ਮੈਂ ਰਿਜ਼ਾਈਨ ਲੈ ਲਿਆ, ਮੈਂ ਮੈਂ ਨਹੀਂ ਜਾਣਾ ਵੀ।
ਆਹ ਫਿਰ ਜੋ ਕੀ ਕਹਿੰਦੇ ਹੁੰਦੇ ਆ, ਜੇ ਕਰਨ ਨਹੀਂ ਦਿੰਦਾ ਨਾ ਕਰਨਾ ਤੇ ਨਾ ਕਰਨ ਦੇਣਾ ਹੀ ਆ ਕਿਤੇ।
ਮੈਂ ਤਾਂ ਅੱਗੇ ਆਖਣ ਡਈ, ਇੰਨਾ ਪੜ੍ਹਾਇਆ ਲਿਖਾਇਆ ਮਾਂ ਪਿਓ ਨੇ, ਤੇ ਜੇ ਇਹੋ ਕੁਝ ਹੀ ਕਰਨਾ ਵਾ ਤੇ ਫਿਰ ਪੜ੍ਹਾਈਆਂ ਰਹਿਣ ਦਿਆ ਕਰੀਏ।
ਆਹੋ, ਕਿ ਉਹ ਹੈ ਧੀਆਂ ਨੂੰ ਪੜ੍ਹਾ ਦੋ, ਚੱਲ ਬਗਾਨੇ ਘਰ ਜਾ ਕੇ ਤੇ ਆਪਣਾ ਹੱਥ ਠੋਕਾ ਚੱਲਦਾ ਰਹਿੰਦਾ ਆ।
ਨਾ। ਹੋਰ ਅ, ਮਾਤਾ ਨਹੀਂ ਜੀਣ ਦਿੰਦੀ ਵੀ, ਇੱਧਰੋਂ ਆ ਜਾਂਦੀ ਮੇਰੇ ਕੱਪੜੇ ਧੋ ਦੇ। ਪਤਾ ਨਹੀਂ ਮੰਮੀ ਇੱਕ ਦਿਨ 'ਚ ਤਿੰਨ ਤਿੰਨ ਸੂਟ ਬਦਲਦੀ ਆ।
ਆਹੇ ਉਹਦੇ ਸੂਟਾਂ ਨੂੰ ਕੀ ਲੱਗ ਜਾਂਦਾ।
ਲੈ ਲੱਗਣਾ ਕੀ ਆ ਵੀ ਮੈਂ ਵਿਹਲੀ ਨਾ ਕਿਤੇ ਰਹਿ ਜਾਵੀਂ। ਬਸ ਜਦੋਂ ਮੈਂ ਕਿਤੇ ਲੰਮੇ ਪੈਣ ਲੱਗਣਾ ਜਾਂ ਮੈਂ ਮਾੜੇ ਜਿਹਾ ਕੰਮ ਕਰਕੇ ਵਿਹਲੀ ਹੋਣਾ ਵਾ, ਆ ਗਈ ਇੱਧਰੋਂ, ਆ ਮੇਰਾ ਸੂਟ ਪ੍ਰੈਸ ਕਰ ਦੇ, ਆ ਮੇਰਾ ਧੋ ਦੇ, ਇਹੋ ਕੁਝ ਹੀ ਰਹਿੰਦਾ ਇਹਦਾ।
ਆਹੋ, ਵਿਹਲੀ ਵਿਹਲੀ ਤਾਂ ਉਹ ਆ ਜਿਹੜਾ ਕੰਮ ਤੈਨੂੰ ਡਾਹ ਛੱਡਦੀ ਸਾਰਾ ਦਿਨ ਕਿਤੇ।
ਆਹੋ। ਹਾਂ, ਵੀ ਕਿਤੇ ਵਿਹਲੀ ਨਾ ਬਹਿ ਜੇ। ਚੱਲ ਮੰਮੀ ਤੂੰ ਹੁਣ ਰੈਸਟ ਕਰ ਲਾ ਤੇ ਮੈਂ ਨਾ ਭਾਂਡੇ ਰੱਖਵਾਂ, ਤੇ ਮੇਰੀ ਗੱਲ ਸੁਣ, ਅੱਜ ਤੂੰ ਰਹਿ ਹਾਂ।
ਨਹੀਂ ਪੁੱਤ, ਰਹਿਣਾ ਨਹੀਂ, ਮੈਂ ਬਹਾਨਾ ਲਾ ਕੇ ਆਈ ਆ।
ਹੂੰ।
ਫਿਰ ਉਹਨਾਂ ਨੇ ਆਖਣਾ ਪਤਾ ਲੈਣ ਗਈ ਤੇ ਰਾਤ ਰਹਿ ਪਈ ਆ। ਫਿਰ ਮੈਂ ਇਸ ਦਿਨ ਆਉਂਗੀ।
ਚੱਲ ਵੇਖ ਲਿਓ ਫਿਰ।
ਹਾਂ, ਫਿਰ ਤੇਰੇ ਕੋਲ ਮੈਂ ਰਹੂੰਗੀ ਰਾਤ ਆਣ ਕੇ।
ਆਹੋ, ਨਾਲੇ ਚੱਲ ਚੱਲ ਚਲੀ ਜਾਈ ਚੰਗਾ।
ਆਹੋ।
ਫਿਰ ਮੇਰੀ ਸੱਸ ਵੀ ਆ ਗਈ, ਉਹ ਵੀ ਤੈਨੂੰ ਪਤਾ ਉਦਾਂ ਦੀ ਆ।
ਉਹ ਤਰ੍ਹਾਂ ਦੀ ਉਹਨੇ ਆਖਣਾ
ਜੇ ਉਹਨੇ ਕਹਿਣਾ ਵਾ ਪਤਾ ਨਹੀਂ ਮਾਂ ਨੂੰ ਸੱਦਿਆ ਮਗਰੋਂ ਕਿਹੜੀ ਗੱਲ ਤੋਂ ਸੱਦ ਲਿਆ ਵਾ।
ਸੱਦ ਲਿਆ ਉਹਨੇ ਕਿਤੇ, ਆਹ ਕੀ ਪਤਾ ਕੀ ਦੇਣਾ ਤੇ ਕੀ ਨਹੀਂ ਦੇਣਾ।
ਪਤਾ ਤੇ ਲੱਗ ਹੀ ਜਾਣਾ ਵਾ। ਉਹ ਜਿਹੜੀ ਸੀ I D ਆ ਇੱਕ ਚਾਚੀ, ਉਹਨੇ ਵੇਖੀ ਆ ਕੰਨੋਂ ਕੱਢ ਹੀ ਦੇਣੀ ਗੱਲ ਫੇਰ।
ਪਤਾ ਹਾਂ। ਹੂੰ ਹੂੰ। ਆ ਵੀ ਇਹਦੀ ਮਾਂ ਆਈ ਸੀਗੀ।
ਆਹੋ, ਕੈਮਰੇ ਲੱਗੇ ਆ, ਅੰਦਰੋਂ ਵੇਖ ਲੈਂਦੀ ਕੌਣ ਆਇਆ ਕੌਣ ਗਿਆ ਵਾ।
ਹੂੰ। ਹਾਂ, ਉਹੀ ਗੱਲ ਕਿ ਚੱਲ ਕੋਈ ਗੱਲ ਨੀ, ਅਸੀਂ ਕਿਹੜਾ ਇੱਥੇ ਡਾਕਾ ਮਾਰਨ ਆਏ ਆ, ਆ ਧੀ ਨੂੰ ਮਿਲਣ ਆਏ ਆ।
ਆਹੋ। ਆਹੋ, ਚੱਲ ਕੋਈ ਗੱਲ ਨਹੀਂ। ਆਹੋ, ਤੂੰ ਕਿਹੜੀ ਬਗਾਨੇ ਘਰ ਆਈ ਆਂ।
ਪੰਜ ਵੱਜ ਗਏ ਆ। ਕਵਲ
ਹਾਂ ਮੰਮੀ।
ਪੁੱਤ ਫਿਰ ਚੰਗਾ, ਮੈਂ ਜਾਂਦੀ ਹੁਣ, ਪੰਜ ਵੱਜ ਗਏ ਆ।
ਤੇ ਅੱਜ ਰਹਿ ਹਾਂ।
ਨਹੀਂ ਚੱਲਾ, ਫਿਰ ਮੁੰਡੇ ਨੇ ਆ ਜਾਣਾ, ਆਖਣਾ ਘੜੀ ਦਾ ਬੁਲਾ ਕਰਕੇ ਗਈ ਐ ਤੇ ਹਜੇ ਤਾਈਂ ਨਹੀਂ ਆਈ।
ਹਾਂ, ਦੱਸ, ਵਾਹਵਾ ਦਿਲ ਲੱਗਾ ਸੀ ਤੇ ਰਾਤ ਹੀ ਰਹਿ ਲੈਂਦੀ ਅੱਜ ਤਾਂ।
ਫਿਰ ਫਿਰ ਮੈਂ ਆਉਂਗੀ। ਆ ਹੈ ਤਾਂ ਦਿਲ ਇਸ ਤਰ੍ਹਾਂ। ਨਹੀਂ, ਫਿਰ ਮੈਂ ਰਾਤ ਰਹੂੰਗੀ ਆਣ ਕੇ। ਚੱਲ ਮੈਂ ਮੈਂ ਜੇ ਕੋਈ ਚੀਜ਼ ਵੀ ਟੱਕਰ ਜੂਗੀ ਫੇਰ ਹੀ, ਨਹੀਂ ਤੇ ਫਿਰ ਮੈਂ ਤੁਰ ਕੇ ਜਾਣਾ ਪੈਣਾ।
ਚਲ, ਇਹ ਹੁਣ ਆਉਣ ਹੀ ਵਾਲਾ ਵਾ, ਇੱਥੇ ਆਟੋ ਆਉਂਦਾ ਹੁੰਦਾ ਵਾ, ਹੁਣੇ ਇੱਥੇ ਮੋੜ ਤੇ ਆਉਣਾ ਵਾ।
ਅੱਛਾ। ਠੀਕ ਆ, ਚੱਲ।
ਉਹ ਨਿਆਣੇ ਲਾਉਣ ਆਉਂਦਾ ਵਾ ਨਾ, ਤੇ ਉਹਦੇ ਨਾਲ ਹੀ ਬਹਿ ਕੇ ਤੇ ਚੱਲ ਜਿਓ, ਟਿਊਸ਼ਨ ਤੇ ਜਾਂਦੇ ਨਿਆਣੇ।
ਅੱਛਾ ਅੱਛਾ। ਲੈ ਕਵਲ, ਦੋ ਹਜ਼ਾਰ ਰੁਪਈਆ, ਤੂੰ ਹਜ਼ਾਰ ਮੰਗਦੀ ਸੀ ਨਾ, ਤੈਨੂੰ ਦੋ ਲੈ ਲਾ, ਤੇ ਤੂੰ ਦੱਸੀ ਨਾ ਪਰ ਕਿਸੇ ਨੂੰ।
ਹਾਂ। ਨਹੀਂ ਮੰਮੀ, ਇਹੋ ਜਿਹੀ ਵੀ ਕੋਈ ਦੱਸਣ ਵਾਲੀ ਗੱਲ ਆ।
ਆਹੋ, ਆਹੋ, ਤੇ ਫੇਰ ਉਹਨਾਂ ਨੇ ਆਖਣਾ ਉਹ ਫੇਰ ਕੁੜੀ ਆਪਣੀ ਦਾ ਘਰ ਭਰੀ ਜਾਂਦੀ ਹੈ।
ਆਹੋ, ਤੇ ਮਾਵਾਂ ਕੋ ਮੰਗੀਦਾ ਵਾ।
ਆਹੋ, ਮਾਵਾਂ ਤੇ ਮੰਗੀ ਤਾਂ ਹੈਗਾ, ਪਰ ਉਹ ਨਹੀਂ ਨਾ ਜਾਣਦੇ ਇਸ ਗੱਲ ਨੂੰ।
ਆਹੋ, ਉਹ ਨੀ ਕਹਿਣ ਵਾਲੀ ਵੀ, ਮਗਰੋਂ ਕੋਈ ਦੇ ਕੇ ਜਾਵੇ ਤੇ ਫੇਰ ਹੀ ਗੱਲ ਕਰੇ ਨਾ, ਵੀ ਜਾਂ ਮੈਂ ਉਹਦਾ ਚੁੱਕ ਕੇ ਲਿਆਉਣੀ ਆ।
ਹਾਂ ਆਹੋ, ਉਹ ਗੱਲ ਤੇ ਪਰ ਇਹ ਤੈਨੂੰ ਪਤਾ ਫਿਰ ਜਿਸ ਤਰ੍ਹਾਂ ਦੀਆਂ ਬੇਗਾਨੀਆਂ ਹੁਣ ਇਸ ਤਰ੍ਹਾਂ ਹੀ ਕਰਦੀਆਂ ਫਿਰ ਕਿਤੇ।
ਆਹੋ, ਚੱਲ ਕੋਈ ਨੀ, ਤੂੰ ਨਾ ਮਨ ਚ ਲਿਆਇਆ ਕਰ ਤੇ ਤੂੰ ਆਪਣੀ ਮੌਜ ਮਸਤੀ ਚ ਰਿਹਾ ਕਰ, ਠੀਕ ਆ ਨਾ?
ਹਾਂ ਆ ਨਹੀਂ, ਮੈਂ ਤਾਂ ਕਦੇ ਨਹੀਂ। ਆਹੋ।
ਜਦੋਂ ਦਿਲ ਕਰਦਾ ਚੁੱਪ ਕਰਕੇ ਆ ਜਾਇਆ ਕਰ।
ਹਾਂ ਹਾਂ, ਚੱਲ ਤੂੰ ਆਵੀਂ, ਸੱਸ ਤੇਰੀ ਆਉਂਦੀ ਨਾ, ਤੂੰ ਆ ਜੀ ਸੂਟ ਪਾ ਕੇ ਦਵਾ ਦਾ ਕੱਪੜੇ ਆਪਣੇ।
ਹੂੰ। ਅੱਛਾ।
ਮੁੰਡੇ ਨੂੰ ਭਾਵੇਂ ਲੈ ਆਵੀਂ, ਜੇ ਮੁੰਡਾ ਆਊਗਾ ਠੀਕ ਆ, ਨਾ ਆਊਗਾ ਤੇ ਫਿਰ ਦਾਦੀ ਕੋਲ ਹੀ ਛੱਡਿਓਗਾ, ਆਪੇ ਸਾਂਭ ਦੇਊਗੀ।
ਨਾ ਆਊਗਾ ਤੇ ਆਪੇ ਸਾਂਭਦੀ ਰਹੂਗੀ ਤੇ ਆਹੋ, ਫੇਰ ਮੈਨੂੰ ਮਗਰ ਦਾ ਹੁੰਦਾ ਵੀ ਇਹਨੇ ਸਕੂਲੇ ਜਾਣਾ ਵਾ, ਆਪੇ ਘਲਾਉਂਦੀ ਰਹੂਗੀ।
ਆਹੋ ਨਾ ਆਹੋ ਜਾਣਾ ਆਹੋ ਆਹੋ। ਚੱਲ ਚੰਗਾ ਫਿਰ।
ਕੋਈ ਨੀ, ਮੈਂ ਆ ਜਾ। ਚੰਗਾ ਫਿਰ, ਠੀਕ ਆ, ਓਕੇ।
ਚੰਗਾ, ਆਹੋ ਚੰਗਾ ਚੰਗਾ ਪੁੱਤ, ਫਿਰ ਹੁਣ ਚੱਲਦੀ ਆ ਮੈਂ।
ਜਾ ਕੇ ਮੰਮੀ ਮੈਨੂੰ ਫੋਨ ਕਰਦੀ, ਮੇਰਾ ਧਿਆਨ ਵਿੱਚੇ ਰਹਿਣਾ ਵਾ।
ਆਹੋ ਤੈਨੂੰ ਫੋਨ ਕਰ, ਆ ਨਹੀਂ ਫੋਨ ਕਰ ਦੂੰ ਤੈਨੂੰ ਮੈਂ ਜਾ ਕੇ।
ਆਹੋ, ਤੇ ਉਹ ਉੱਥੇ ਆ ਜਾਣਾ ਆਟੋ ਵਾਲਾ, ਚੰਗਾ।
ਚੱਲ ਆਹੋ, ਚੱਲ ਠੀਕ ਆ। ਹਾਂ ਆਹੋ, ਉੱਥੇ ਮੈਂ ਦੋ ਮਿੰਟ ਖਲੋ ਜੂੰਗੀ ਫਿਰ।
ਹਾਂ, ਤੁਰੀ ਨਾ ਹੁਣ ਗਾਂਹ ਜਾਈ, ਉੱਥੇ ਆ ਜਾਣਾ ਵਾ। ਚੰਗਾ ਫਿਰ।
ਚੰਗਾ।
ਹਾਏ ਹਾਏ, ਮਾਵਾਂ ਮਾਵਾਂ ਹੀ ਹੁੰਦੀਆਂ ਵਾ। ਦੋ ਘੜੀ ਆਈ ਆ ਤੇ ਕਿਤੇ ਦਿਲ ਨੂੰ ਚੈਨ ਜਿਹਾ ਆ ਗਿਆ ਵਾ।
ਆ ਗਏ ਹੋ? ਇੰਨਾ ਟਾਈਮ ਲਾਏ, ਕਿੱਥੇ ਚਲ ਗਏ ਤੁਸੀਂ?
ਹਾਂ। ਕੁਛ ਨੀ, ਮੈਂ ਜਰਾ ਬਾਜ਼ਾਰ ਨੂੰ ਚੱਲ ਗਿਆ ਸੀ। ਤੇ ਇਹ ਕੀ ਹੈ ਕਿ ਜੇ ਸੱਟ ਲੱਗ ਗਈ ਆ ਤੇ ਬੰਦਾ ਰੈਸਟ ਕਰ ਲੈਂਦਾ।
ਉਹ ਕੋਈ ਗੱਲ ਨਹੀਂ, ਇੱਕ ਹੱਥ ਨਾਲ ਮੈਂ ਬੜਾ ਸੋਹਣਾ ਕਰ ਲਿਆ ਵਾ, ਸਫਾਈ ਵੀ ਥੋੜੀ ਜਿਹੀ ਹੋ ਗਈ ਆ ਤੇ ਬਸ ਆਹ ਥੋੜੇ ਭਾਂਡੇ 'ਚ ਰਹਿ ਗਏ ਤੇ ਮੈਂ ਕਿਹਾ ਚਲ ਕਰ ਲੈਨੇ ਸਾਫ਼।
ਤੇ ਰੀਟਾ ਆਈ ਸੀ ਤੇ ਉਹ ਕਰਵਾ ਲੈਣਾ ਸੀ। ਉਹਨੂੰ ਕਹਿਣਾ ਮਾਂਜ ਜਾ ਭਾਂਡੇ ਵੀ ਦੋ ਹੈਗੇ, ਜਿਹੜਾ ਵੀ ਬਾਰੀ ਕੱਲੀ ਮਾਰਨੀ ਆ, ਵੀ ਬਾਰੀ ਮਾਰ ਕੇ ਉਹਨੇ ਚੱਲ ਜਾਣਾ।
ਮੈਂ ਉਹਨੂੰ ਕਿਹਾ ਸੀ ਤੇ ਉਹ ਕਹਿੰਦੀ ਕਿ ਦੀਦੀ ਮੈਨੂੰ ਥੋੜਾ ਕੰਮ ਵਾ ਤੇ ਮੈਂ ਜਲਦੀ ਜਾਣਾ ਜਰਾ ਤੇ ਇਸ ਕਰਕੇ ਉਹ ਚਲ ਗਈ।
ਠੀਕ ਆ, ਚਲੋ ਹੁਣ ਬਾਕੀ ਕੰਮ ਕੁਮ ਹੋ ਜਾਊਗਾ ਬਾਅਦ ਵਿੱਚ। ਆਹ ਵੇਖੋ, ਮੈਂ ਤੁਹਾਡੇ ਲਈ ਕੀ ਲੈ ਕੇ ਆਇਆ,
ਹਾਂਜੀ। ਇਹ ਕੀ ਲੈ ਕੇ ਆਏ ਹੋ?
ਵੇਖ ਲਓ।
ਇਹ ਕੀ? ਖੋਲ ਦੋ, ਤੁਹਾਨੂੰ ਪਤਾ ਮੇਰੇ ਤੇ ਸੱਟ ਲੱਗੀ। ਵਾਓ, ਕਿੰਨੀ ਸੋਹਣੀ ਹੈ ਨਾ ਹੈਂਡ ਕਿਟ।
ਹੂੰ, ਵਧੀਆ ਵਾ।
Thank you. ਕਿੱਥੋਂ ਲੈ ਕੇ ਆਏ ਤੁਸੀਂ?
ਮੈਂ ਬਾਜ਼ਾਰ ਨੂੰ ਚੱਲ ਗਿਆ, ਫਿਰ ਉਹਨਾਂ ਨੂੰ ਰੀਟਾ ਨੂੰ ਘੱਲ ਕੇ।
ਚੰਗਾ ਹੋਇਆ ਤੁਸੀਂ ਲੈਣ ਦੀ, ਮੇਰੀਆਂ ਦੋ ਕਿੱਟਾਂ ਖਰਾਬ ਹੋਣਗੀਆਂ, ਖਰਾਬ ਹੋ ਗਈਆਂ ਸੀ ਤੇ ਮੈਂ ਤੁਹਾਨੂੰ ਕਿਹਾ ਹੀ ਨਹੀਂ।
ਹੂੰ।
ਚਲੋ ਇਹ ਵੀ ਚੰਗਾ ਹੋਇਆ, ਤੁਹਾਨੂੰ ਪਤਾ ਲੱਗ ਗਿਆ ਸੀ ਖਰਾਬ ਹੋਈਆਂ ਸੀ।
ਹਾਂ, ਮੈਨੂੰ ਪਤਾ ਹੈ, ਮੈਂ ਕਿਹਾ ਲੋੜ ਆ ਮੈਨੂੰ, ਵੈਸੇ ਵਧੀਆ ਲੱਗਾ ਉੱਥੇ ਪਿਆ ਸੀ ਦੁਕਾਨ ਤੇ, ਤੇ ਮੈਂ ਕਿਹਾ ਚਲੋ ਲੈ ਜਾਂਦਾ।
ਹੂੰ, ਸੋਹਣੀ ਲੱਗਣ ਦੀ।
ਵਧੀਆ ਨਾ?
ਹਾਂਜੀ, thank you. ਤੁਸੀਂ ਕਿੰਨਾ ਕਰਦੇ ਹੋ ਨਾ ਮੇਰੇ ਨਾਲ। ਜਿੱਦਾਂ ਦਾ ਘਰ ਵਿੱਚ ਮਾਹੌਲ ਚੱਲ ਚੱਲਦਾ ਪਿਆ ਨਾ, ਸਾਰੇ ਮੇਰੇ ਨਾਲ ਗੁੱਸੇ ਨਾਲ ਹੀ ਪੇਸ਼ ਆਉਂਦੇ ਆ, ਦੀਦੀ ਵੀ, ਮੰਮੀ ਵੀ।
ਇੱਦਾਂ ਹੀ ਆ।
ਇੱਕ ਸਿਰਫ ਤੁਸੀਂ ਹੋ ਜਿਹੜਾ ਮੇਰਾ ਮੇਰਾ ਸਾਥ ਦੇਂਦੇ ਹੋ। ਜੇ ਤੁਹਾਡਾ ਸਾਥ ਨਾ ਨਾ ਮੇਰੇ ਨਾਲ ਹੁੰਦਾ ਤੇ ਪਰ ਮੈਂ ਡੋਲ ਜਾਣਾ ਸੀ, ਪਰ ਮੈਨੂੰ ਸਪੋਰਟ ਰਹੀ ਤੁਹਾਡੀ, ਮੈਂ ਤੁਹਾਡੇ ਸਹਾਰੇ ਹੀ ਇਸ ਘਰ ਵਿੱਚ ਰਹਿ ਰਹੀ ਹਾਂ।
ਉਹ ਚਲੋ ਕੋਈ ਗੱਲ ਨਹੀਂ, ਉਹ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਘਰ ਵਿੱਚ, ਪਰਵਾਹ ਨਹੀਂ ਕਰੀਦੀ, ਕੋਈ ਗੱਲ ਨਹੀਂ। ਚਲੋ ਰੱਖਣਾ ਵਿੱਚ ਹੀ?
Thank you. ਹਾਂਜੀ, ਆ ਪਾ ਕੇ ਨਾ ਹੁਣ ਅੰਦਰ ਹੀ ਰੱਖ ਆਓ ਤੇ ਮੈਂ ਹੌਲੀ ਹੌਲੀ ਫਿਰ ਬਰਤਨ ਸਾਫ਼ ਕਰਦੀ ਹਾਂ।
ਠੀਕ ਆ।
ਚਾਹ ਬਣਾਵਾਂ? ਸਵੇਰ ਦੀ ਪੀਤੀ ਤੀ ਚਾਹ।
ਚਾਹ ਚਲੋ ਪੀ ਲੈਂਦੇ, ਕੋਈ ਨਹੀਂ।
ਚਲੋ ਠੀਕ ਆ, ਬਹਿ ਜਾਓ।
ਮੰਮੀ ਨੂੰ ਦੇਖਣੇ, ਮੰਮੀ ਕਿੱਥੇ ਗਏ ਆ?
ਮੰਮੀ ਦੀਦੀ ਕੋ ਗਏ ਆ, ਕਹਿੰਦੇ ਫੋਨ ਆਇਆ ਵਾ, ਉਹਨਾਂ ਦੀ ਸੱਸ ਨੂੰ ਸੱਟ ਲੱਗ ਗਈ ਥੋੜੀ ਜੀ, ਡਿੱਗ ਡੁੱਗ ਪਏ ਹੋਣੇ ਕਿਤੇ, ਤੇ ਉਹਨਾਂ ਦਾ ਪਤਾ ਲੈਣ ਗਏ ਆ।
ਭੈਣ ਨੇ ਤਾਂ ਗੱਲ ਨਹੀਂ ਕੀਤੀ, ਤੇ ਨਾਲੇ ਮੰਮੀ ਨੂੰ ਪਤਾ ਵੀ ਤੁਹਾਡੇ ਵੀ ਸੱਟ ਲੱਗੀ ਆ, ਵੀ ਦੋ ਦਿਨ ਬਾਅਦ ਚ ਵੀ ਜਾ ਸਕਦੇ ਇਹ।
ਚਲੋ ਕੋਈ ਗੱਲ ਨਹੀਂ, ਜਿੱਥੇ ਜਾਣਾ ਜਾਣਾ ਤਾਂ ਹੈ ਹੀ ਆ, ਫਿਰ ਕੀ ਹੋ ਗਿਆ ਵਾ, ਧੀ ਆ ਆਪਣੀ, ਜਾਣਾ ਵੀ ਪੈਂਦਾ ਹਰ ਇੱਕ ਥਾਂ।
ਤੇ ਗਏ ਕਾਹਤੇ ਆ? ਸੰਦ ਸਾਰੇ ਘਰੇ ਆ, ਕਾਰ ਵੀ ਘਰੇ ਆ, ਮੋਟਰਸਾਈਕਲ ਮੇਰੇ ਕੋਲ ਸੀ, ਕਾਹਤੇ ਗਏ ਆ?
ਪਤਾ ਨਹੀਂ ਜੇ ਮੈਨੂੰ ਮੈਨੂੰ ਤੇ ਦੱਸ ਕੇ ਵੀ ਨਹੀਂ ਗਏ, ਬਸ ਇੰਨਾ ਕਹਿੰਦੇ ਕਿ ਮੈਂ ਜਾਣਾ ਬਾਹਰ, ਬਾਅਦ ਵਿੱਚ ਬਾਹਰ ਆ ਕੇ ਦੇਖਿਆ ਤੇ ਹੈ ਹੀ ਨਹੀਂ, ਲੱਗਦਾ ਚੱਲ ਗਏ ਸੀ।
ਆਹੋ, ਬਾਹਰ ਵੀ ਨਹੀਂ ਦਿਖੇ ਕਿਤੇ ਮੈਨੂੰ, ਅੰਦਰ ਵੜਿਆ ਅੰਦਰ ਵੀ ਨਹੀਂ ਤਾਂ ਕੋਈ ਆਵਾਜ਼ ਆਈ ਨਾ ਬੈਠੇ ਦਿਖੇ ਆ।
ਆਉਣੀ ਵਾਲੇ ਹੋਣੇ ਆ, ਸ਼ਾਮਾਂ ਤੇ ਪੈ ਗਈਆਂ, ਕਹਿੰਦੇ ਸੀ ਵੀ ਸ਼ਾਮ ਤੱਕ ਆ ਜਾਣਾ ਵਾ, ਸ਼ਾਮਾਂ ਤੱਕ ਕਹਿੰਦੇ ਸੀ ਆ ਜਾਣਾ। ਚਲੋ ਤੁਸੀਂ ਬੈਠੋ।
ਸ਼ਾਮਾਂ ਨੂੰ ਆ ਜਾਣਾ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਵਾਂ।
ਠੀਕ ਆ, ਆ ਰੱਖਣਾ ਕਿ ਫਿਰ ਲੈ।
ਲੈ ਜਾਓ, ਅੰਦਰ ਹੀ ਅਲਮਾਰੀ 'ਚ ਹੀ ਰੱਖ ਦਿਓ। ਠੀਕ ਆ।
ਠੀਕ ਆ। ਕਿੰਨੇ ਚੰਗੇ ਹੁੰਦੇ ਸੀ ਮੰਮੀ, ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਅੱਜ ਕੱਲ੍ਹ। ਕਿਸੇ ਦੀ ਮਾਂ ਨਹੀਂ ਇੱਦਾਂ ਦੀ ਸੀ ਜਿੱਦਾਂ ਦੀ ਮੇਰੀ ਮਾਂ ਹੁੰਦੀ ਸੀ, ਇੰਨੀ ਚੰਗੀ। ਤੇ ਸਾਡੇ ਘਰ ਦੇ ਲੱਗਦੀ ਕਿਸੇ ਦੀ ਨਜ਼ਰ ਹੀ ਲੱਗ ਗਈ ਆ। ਘਰ ਵਿੱਚ ਸਿਆਣੇ ਹੋਣ ਦੇ ਬਾਵਜੂਦ ਵੀ ਮੰਮੀ ਇੱਦਾਂ ਕਰਨ, ਇਹਨਾਂ ਵਾਸਤੇ ਬਹੁਤ ਮਾੜੀ ਗੱਲ ਵਾ। ਦੱਸ, ਕੁੜੀ ਕੋਲ ਉੱਦਾਂ ਹੀ ਚਲ ਗਏ ਆ। ਤੇ ਜੇ ਉਹ ਸੋਚਣਗੇ ਵੀ ਅੱਗੇ ਤਾਂ ਗੱਡੀ 'ਚ ਆਉਂਦੇ ਸੀ, ਇਹ ਹੁਣ ਬੱਸੇ ਆ ਗਏ ਆ ਕਿ ਜਾਂ ਹੱਥ ਦੇ ਕੇ ਆਏ ਕਿਸੇ ਨੂੰ।
ਸੁਣੋ, ਛੱਤ ਤੇ ਗਏ ਸੀ?
ਆਹ ਜਰਾ ਕੁ ਮੈਂ ਉੱਪਰ ਚਲ ਗਿਆ ਛੱਤ ਤੇ। ਬਣ ਗਈ ਚਾਹ?
ਹਾਂਜੀ।
ਤੁਸੀਂ ਨਹੀਂ ਪੀਣੀ?
ਨਹੀਂ, ਮੈਂ ਅੱਜ ਹੁਣੇ ਪੀ ਕੇ ਹਟੀ ਸੀ।
ਦਰਦ ਦੁਰਦ ਨਹੀਂ ਹੁੰਦੀ ਹੱਥ ਦੇ ਹੁਣ?
ਮੈਡੀਸਨ ਖਾਧੀ, ਉਸ ਨਾਲ ਫਰਕ ਪੈ ਗਿਆ।
ਫਰਕ ਵਾ ਨਾ?
ਹਾਂਜੀ, ਹੁਣ ਜ਼ਖਮ ਸੁੱਕਦਾ ਪਿਆ ਨਾਲੇ।
ਡਾਕਟਰ ਕਹਿੰਦਾ ਆਹ ਕਹਿੰਦਾ ਦੋ ਤਿੰਨ ਦਿਨ ਤੱਕ ਪੈ ਜਾਏਗਾ ਫਰਕ ਨਾ।
ਬਸ ਇੱਕ ਦਿਨ ਪੱਟੀ ਹੋਰ ਰੱਖਣੀ ਮੈਂ, ਮੁੜ ਕੇ ਖੋਲ ਦੇਣੀ। ਜਿੰਨਾ ਜ਼ਖਮ ਖੁੱਲਾ ਹੋਏਗਾ ਨਾ, ਉਨੀ ਜਲਦੀ ਆਰਾਮ ਆਏਗਾ।
ਆਹੋ, ਜੇ ਮੈਡੀਸਨ ਦੀ ਲੋੜ ਹੋਊ ਦੱਸ ਦਿਓ, ਫਿਰ ਲੈ ਆਵਾਂਗੇ ਫਿਰ ਜਾ ਕੇ ਦੁਬਾਰਾ।
ਕੋਈ ਨਹੀਂ, ਲੈ ਆਵਾਂਗੇ। ਪੀ ਲਓ ਚਾਹ, ਠੰਡੀ ਹੋਣ ਦੀ ਜੇ। ਫੋਨ ਵੱਜਣ ਦਿਆ ਅੰਦਰ ਲੱਗਦਾ।
ਆ ਗਏ ਮੰਮੀ?
ਹਾਂ, ਆ ਗਏ।
ਮੰਮੀ ਦੱਸਿਆ ਹੀ ਨਹੀਂ ਮੈਨੂੰ, ਤੁਸੀਂ ਇਕੱਲੇ ਚੱਲ ਗਏ।
ਲੈ ਹੁਣ ਜਿੱਥੇ ਕਿਤੇ ਮੈਨੂੰ ਜਾਣਾ ਪਊਗਾ, ਮੈਂ ਤੁਹਾਨੂੰ ਪੁ- ਪੁੱਛ ਕੇ ਜਾਣਾ ਪਊਗਾ। ਹੁਣ ਤੁਹਾਡੀ ਆਗਿਆ ਲੈ ਕੇ ਤੇ ਫੇਰ ਹੀ ਮੈਂ ਜਾਇਆ ਕਰਾਂ ਜਿੱਥੇ ਵੀ ਜਾਣਾ।
ਹੈਂ ਮੰਮੀ, ਇਹ ਤੁਸੀਂ ਗੱਲਾਂ ਕਹਿਣ ਡੇ ਜੇ ਘਰ ਚੋਂ ਵੱਡੇ ਹੋ ਕੇ, ਜੇ ਤੁਸੀਂ ਇਦਾਂ ਕਰੋਗੇ ਤਾਂ ਬਾਕੀਆਂ ਤੇ ਕੀ ਅਸਰ ਪਊਗਾ? ਮੰਮੀ ਨਾਲੇ ਤੁਸੀਂ ਕਿੰਨੀ ਉੱਚੀ ਬੋਲਣ ਡੇ ਜੇ, ਜੇ ਉਹ ਸੁਣੂਗੀ ਤੇ ਕੀ ਸੋਚੂਗੀ? ਉਹਦੇ ਮਨ ਵਿੱਚ ਅਜੇ ਤੁਹਾਡੇ ਲਈ ਪਿਆਰ ਵਾ, ਤਾਂ ਤੁਸੀਂ ਆਪ ਨਫ਼ਰਤ ਪੈਦਾ ਕਰ ਲਏ ਜੇ ਆਪਣੇ ਲਈ ਉਹਦੇ ਮਨ ਵਿੱਚ। ਸੋਚ ਕੇ ਬੋਲੋ ਕੁਝ। ਭੈਣ ਕੋ ਤੁਸੀਂ ਬੱਸੇ ਬਹਿ ਕੇ ਚੱਲ ਗਏ ਜੇ ਤੇ ਉਹਦੇ ਸਹੁਰੇ ਕੀ ਸੋਚਣਗੇ ਵੀ ਅੱਗੇ ਇਹ ਗੱਡੀਆਂ 'ਚ ਆਉਂਦੇ ਸੀ ਤਾਂ ਅੱਜ ਬੱਸੇ ਆ ਗਈ ਆ। ਉਹਨਾਂ ਦੇ ਘਰ 'ਚ ਉਹਨਾਂ ਸੋਚਣਾ ਵੀ ਕੋਈ ਗੱਲ ਹੋਈ ਆ ਜ਼ਰੂਰ। ਜੇ ਮੈਂ ਘਰ ਨਹੀਂ ਹੈਗਾ ਸੀ ਤੇ ਤੁਸੀਂ ਮੈਨੂੰ ਫੋਨ ਤਾਂ ਕਰਦੇ, ਮੈਂ ਡਰਾਈਵਰ ਨੂੰ ਫੋਨ ਕਰਦਾ, ਤੁਹਾਨੂੰ ਕਾਰ 'ਚ ਲੈ ਜਾਂਦਾ ਆ ਕੇ।
ਤੂੰ ਤਾਂ ਚੁੱਪ ਹੀ ਕਰ, ਬਥੇਰਾ ਮੈਂ ਗੱਡੀਆਂ 'ਚ ਫਿਰ ਲਿਆ ਆ, ਮੈਨੂੰ ਪਤਾ ਜਿੰਨੀ ਕੁ ਮੇਰੀ ਘਰ 'ਚ ਇੱਜ਼ਤ ਆ। ਤੂੰ ਤੇ ਮੇਰੀ ਚ ਫਿਕਰ ਕਰ ਹੀ ਨਾ, ਮੈਨੂੰ ਪਤਾ ਤੂੰ ਜਿੰਨਾ ਕੁ ਮੇਰਾ ਫਿਕਰ ਕਰਦਾ ਆ। ਮੈਨੂੰ ਕੀ ਪਤਾ ਸੀ ਐਸ ਉਮਰੇ ਆਣ ਕੇ ਮੇਰਾ ਇਹ ਹਾਲ ਹੋਣਾ। ਲੋਕਾਂ ਦੇ ਗੁਆਂਢਣਾਂ ਚੰਗੀਆਂ ਤੇ ਦੋ ਦੋ ਚਾਰ ਚਾਰ ਪੋਤੇ ਪੋਤੀਆਂ ਚੁੱਕ ਕੇ ਤੁਰੀਆਂ ਫਿਰਦੀਆਂ ਆ, ਮੈਨੂੰ ਤੇ ਉਹ ਵੀ ਅਜੇ ਆਸ ਹੈ ਨਹੀਂ ਕਿਤੇ।
ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆਉਣ ਡਿਆ। ਪਤਾ ਨਹੀਂ ਮੇਰੇ ਕਰਕੇ ਘਰ ਦੇ ਹਾਲਾਤ ਖਰਾਬ ਹੋਣ ਦੇ ਆ। ਮੈਂ ਤਾਂ ਆਪਣੀ ਮਾਂ ਨੂੰ ਇੱਕ ਵਾਰੀ ਨਹੀਂ ਦੱਸਿਆ। ਕੀ ਕਰਾਂ? ਮੰਮੀ ਜੀ ਤੇ ਇੰਨੇ ਗੁੱਸੇ 'ਚ ਆ ਨਾ, ਪਤਾ ਨਹੀਂ ਕੀ ਹੋ ਗਿਆ ਉਹਨਾਂ ਨੂੰ।